ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਸੰਤ ਬਾਬਾ ਸੰਤੋਖ ਸਿੰਘ ਜੀ ਦੇ ਜੀਵਨ ਉੱਪਰ ਆਧਾਰਿਤ ਜੋ ਘਟਨਾ ਲੈ ਕੇ ਆਪ ਜੀ ਦੇ ਹਜ਼ੂਰ ਹਾਜ਼ਰ ਹੋਏ ਹਾਂ, ਉਸ ਦਾ ਸਿਰਲੇਖ ਹੈ ਹਜ਼ੂਰ ਸਾਹਿਬ ਅਬਚਲ ਨਗਰ ਨਾਂਦੇੜ ਵਿੱਚ ਸੇਵਾ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀਓ, ਇਸ ਘਟਨਾ ਦੇ ਆਰੰਭ ਵਿੱਚ ਹੀ ਲੇਖਕ ਸਾਹਿਬ ਨੇ ਗੁਰਬਾਣੀ ਦੀ ਇੱਕ ਤੁਕ ਦਾ ਜ਼ਿਕਰ ਕੀਤਾ ਹੈ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸਾਧ ਸੰਗਤ ਜੀਓ, ਸੰਨ 1986 ਵਿੱਚ ਮਹਾਂਪੁਰਖਾਂ ਨੇ ਸੰਗਤਾਂ ਨੂੰ ਹਜ਼ੂਰ ਸਾਹਿਬ ਜਾਣ ਲਈ ਤਿਆਰੀ ਕਰਨ ਨੂੰ ਕਿਹਾ। ਇੱਕ ਇੱਕ ਕਰਕੇ ਕੋਈ ਨੌ ਟਰੱਕ ਸੰਗਤਾਂ ਦੇ ਭਰ ਭਰ ਕੇ ਡੇਰੇ ਆ ਗਏ। ਮਹਾਂਪੁਰਖਾਂ ਨੇ ਅਰਦਾਸ ਕਰਵਾ ਕੇ ਗੱਡੀਆਂ ਤੋਰ ਦਿੱਤੀਆਂ। ਕਾਰਵਾਂ ਵੱਡਾ ਹੋ ਗਿਆ। ਜਿੱਥੋਂ ਜਿੱਥੋਂ ਦੀ ਸੰਗਤ ਦਾ ਇਹ ਕਾਰਵਾਂ ਲੰਘੇ, ਉਸ ਇਲਾਕੇ ਦੀਆਂ ਸੰਗਤਾਂ ਸੇਵਾ ਲਈ ਤਤਪਰ ਖੜ੍ਹੀਆਂ ਹੋ ਜਾਂਦੀਆਂ। ਬਾਬਾ ਜੀ ਦਾ ਪਿਆਰ ਹੀ ਸੰਗਤਾਂ ਨਾਲ ਇੰਨਾ ਸੀ ਕਿ ਜਿੱਥੇ ਜਿੱਥੇ ਵੀ ਬਾਬਾ ਜੀ ਸੰਗਤਾਂ ਸਮੇਤ ਜਾਂਦੇ, ਉੱਥੋਂ ਦੀਆਂ ਸੰਗਤਾਂ, ਉੱਥੋਂ ਦੇ ਪਰਿਵਾਰ, ਉੱਥੋਂ ਦੇ ਜੀਅ ਕੁਝ ਨਾਲ ਤੁਰ ਪੈਂਦੇ, ਕੁਝ ਸੇਵਾ ਵਿੱਚ ਰੁੱਝ ਜਾਂਦੇ। ਹੁਣ ਕੁਝ ਕਾਰਾਂ ਵੀ ਨਾਲ ਹੋ ਤੁਰੀਆਂ। ਸਾਧ ਸੰਗਤ ਜੀ, ਦਿੱਲੀ ਪਹੁੰਚਦਿਆਂ ਵਰੁਣ ਦੇ ਮਾਤਾ ਪਿਤਾ ਅਤੇ ਰਿਸ਼ਤੇਦਾਰਾਂ ਨੇ ਰੱਜ ਕੇ ਸੇਵਾ ਕੀਤੀ। ਦੁਪਹਿਰ ਦੇ ਲੰਗਰ ਦਾ ਬੰਦੋਬਸਤ ਮਾਤਾ ਪ੍ਰੀਤਮ ਕੌਰ ਜੀ ਦੇ ਪਰਿਵਾਰ ਨੇ ਕੀਤਾ ਹੋਇਆ ਸੀ, ਜਿਸ ਉਪਰੰਤ ਸ਼ਾਮ ਨੂੰ ਸੰਗਤਾਂ ਮਥੁਰਾ ਕਾਰ ਸੇਵਾ ਦੇ ਡੇਰੇ ਤੇ ਜਾ ਕੇ ਰਾਤ ਦਾ ਪੜਾਅ ਕੀਤਾ। ਅੱਜ ਵਰੁਣ ਦਾ ਪੂਰਾ ਪਰਿਵਾਰ ਅਕਾਲ ਪੁਰਖ ਦਾ ਪੂਰਾ ਸ਼ਰਧਾਲੂ ਹੈ ਅਤੇ ਮਹਾਂਪੁਰਖਾਂ ਨਾਲ ਤਨ, ਮਨ ਅਤੇ ਧਨ ਨਾਲ ਜੁੜਿਆ ਹੋਇਆ ਹੈ।
ਸਾਧ ਸੰਗਤ ਜੀਓ, ਮਥੁਰਾ ਤੋਂ ਸਵੇਰੇ ਚੱਲ ਕੇ ਦੁਪਹਿਰ ਨੂੰ ਗਵਾਲੀਅਰ ਦੇ ਕਿਲ੍ਹੇ ਜਾ ਪਹੁੰਚੇ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਲੰਗਰ ਪਾਣੀ ਛਕ ਕੇ ਅੱਗੇ ਤੁਰ ਪਏ ਅਤੇ ਸ਼ਾਮ ਨੂੰ ਦਮਦਮਾ ਸਾਹਿਬ ਜਾ ਪਹੁੰਚੇ। ਇਹ ਗੁਰਦੁਆਰਾ ਅਜੇ ਉਸਾਰੀ ਅਧੀਨ ਸੀ। ਸਾਧ ਸੰਗਤ ਜੀਓ, ਲੰਗਰ ਛਕ ਕੇ ਰਾਤੀਂ 10 ਵਜੇ ਫੇਰ ਚਾਲੇ ਪਾ ਦਿੱਤੇ। ਰਸਤਾ ਕੁਝ ਵਿਖੜਾ ਸੀ, ਇੱਕ ਜੰਗਲ ਦਾ ਰਸਤਾ, ਦੂਜਾ ਰਾਤ ਦਾ ਸਮਾਂ, ਗੱਡੀਆਂ ਨਿਖੜ ਗਈਆਂ। ਇੱਕ ਟਰੱਕ ਤੋਂ ਇੱਕ ਬੀਬੀ ਪਤਾ ਨਹੀਂ ਕਿਵੇਂ ਥੱਲੇ ਡਿੱਗ ਪਈ। ਬੀਬੀ ਨੂੰ ਸੱਟਾਂ ਵੀ ਵੱਜੀਆਂ, ਵਾਲ ਖਿੱਲਰ ਗਏ, ਸਿਰ ਤੇ ਗਹਿਰੀਆਂ ਸੱਟਾਂ ਵੱਜੀਆਂ, ਪਰ ਉਹ ਬੀਬੀ ਸੜਕ ਦੇ ਵਿਚਕਾਰ ਖੜ੍ਹੀ ਹੋ ਕੇ ਆਉਂਦੀ ਜਾਂਦੀ ਗੱਡੀ ਨੂੰ ਹੱਥ ਦੇਵੇ, ਪਰ ਰੋਕੇ ਕੋਈ ਨਾ। ਕਿਤੇ ਕੋਈ ਸਹਾਰਾ ਨਾ ਦਿਸੇ। ਆਪਣਾ ਟਰੱਕ ਕੋਈ ਪਿੱਛੇ ਨਹੀਂ ਸੀ। ਸਾਧ ਸੰਗਤ ਜੀਓ, ਇੱਕ ਟਰੱਕ ਪਤਾ ਨਹੀਂ ਕਿੱਥੋਂ ਆਇਆ, ਰਾਤ ਦੇ ਹਨੇਰੇ ਵਿੱਚ ਜੰਗਲ ਬੀਆਬਾਨ ਵਿੱਚ ਟਰੱਕ ਖੜ੍ਹਾ ਹੋ ਗਿਆ। ਬੀਬੀ ਨੂੰ ਚੜ੍ਹਾ ਲਿਆ, ਕੁਝ ਆਸਰਾ ਦੇ ਕੇ ਬੀਬੀ ਨੂੰ ਟਰੱਕ ਵਿੱਚ ਚੜ੍ਹਾ ਲਿਆ ਗਿਆ। ਇਹ ਟਰੱਕ ਜਿੱਥੇ ਲੰਗਰ ਸਾਹਿਬ ਸੰਗਤਾਂ ਦੇ ਟਰੱਕ ਖੜ੍ਹੇ ਸਨ, ਬੀਬੀ ਨੂੰ ਉੱਥੇ ਪਹੁੰਚਾ ਕੇ ਟਰੱਕ ਗਾਇਬ ਹੋ ਗਿਆ। ਸਾਧ ਸੰਗਤ ਜੀ, ਜਿਸ ਟਰੱਕ ਵਿੱਚੋਂ ਬੀਬੀ ਡਿੱਗੀ ਸੀ, ਉਹ ਵੀ ਦੁਬਾਰਾ ਨਹੀਂ ਰਲਿਆ। ਇੰਦੌਰ ਪਹੁੰਚ ਇੱਕ ਟਰੱਕ ਘੱਟ ਵੇਖ ਬਾਬਾ ਜੀ ਨੇ ਬਹੁਤ ਤਾੜਨਾ ਕੀਤੀ ਕਿ ਸਾਰੀਆਂ ਗੱਡੀਆਂ ਇਕੱਠੀਆਂ ਹੀ ਰੱਖੋ। ਉਸ ਉਪਰੰਤ ਨਾ ਕੋਈ ਸੰਗਤ ਅਤੇ ਨਾ ਕੋਈ ਟਰੱਕ ਨਿਖੜਿਆ। ਸਾਧ ਸੰਗਤ ਜੀ, ਬੁਰਹਾਨਪੁਰ ਪਹੁੰਚ ਕੇ ਰਾਤੀਂ ਲੰਗਰ ਪਾਣੀ ਛਕਿਆ ਅਤੇ 2:30 ਕੁ ਵਜੇ ਸਵੇਰੇ ਨਿਤਨੇਮ ਕਰਨ ਉਪਰੰਤ ਹਜ਼ੂਰ ਸਾਹਿਬ ਲਈ ਰਵਾਨਾ ਹੋ ਗਏ। ਰਾਤ ਕੋਈ 8:45 ਵਜੇ ਲੰਗਰ ਸਾਹਿਬ ਜਾ ਜੈਕਾਰਿਆਂ ਦੀ ਗੂੰਜ ਵਿੱਚ ਹਜ਼ੂਰ ਸਾਹਿਬ ਦੀ ਸਰਜ਼ਮੀਨ ਤੇ ਜਾ ਮੱਥਾ ਟੇਕਿਆ। ਉਹ ਵਿਛੜੀ ਹੋਈ ਬੇਬੇ ਅੱਗੇ ਖੜ੍ਹੀ ਸੀ। ਸਾਰੀ ਵਾਰਤਾ ਸੁਣ ਬਾਬਾ ਜੀ ਨੇ ਉਸ ਦੇ ਇਲਾਜ ਦਾ ਸਾਰਾ ਬੰਦੋਬਸਤ ਕੀਤਾ ਅਤੇ ਹੁਣ ਗੱਡੀਆਂ ਤੋਂ ਉਤਰ ਕੇ ਆਪਣਾ ਆਪਣਾ ਸਮਾਨ ਲੰਗਰ ਸਾਹਿਬ ਵੱਲ ਚੱਲੇ ਹੀ ਸੀ ਕਿ ਬਾਬਾ ਆਤਮਾ ਸਿੰਘ ਜੀ ਸੇਵਾਦਾਰਾਂ ਨਾਲ ਬਾਬਾ ਜੀ ਅਤੇ ਸਾਰੀ ਸੰਗਤ ਦਾ ਸਵਾਗਤ ਕਰਨ ਲਈ ਗੇਟ ਉੱਪਰ ਪਹਿਲਾਂ ਹੀ ਆ ਕੇ ਖੜ੍ਹੇ ਹੋ ਗਏ।
ਮਹਾਂਪੁਰਖਾਂ ਨੇ ਸਾਰਿਆਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ ਅਤੇ ਲੰਗਰ ਪਾਣੀ ਲਈ ਬੇਨਤੀ ਕੀਤੀ। ਬਾਬਾ ਜੀ ਦੇ ਇਸ਼ਾਰੇ ਨਾਲ ਸਾਰੀ ਸੰਗਤ ਨੇ ਇਸ਼ਨਾਨ ਕਰਕੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਅਤੇ ਫਿਰ ਲੰਗਰ ਪਾਣੀ ਛਕਿਆ, ਜੋ ਸੰਤ ਬਾਬਾ ਆਤਮਾ ਸਿੰਘ ਜੀ ਆਪ ਛਕਾ ਰਹੇ ਸਨ। ਇਸ ਉਪਰੰਤ ਸਾਰੇ ਆਪੋ ਆਪਣੇ ਸਥਾਨਾਂ ਤੇ ਆਰਾਮ ਕਰਨ ਲਈ ਚਲੇ ਗਏ। ਸਾਧ ਸੰਗਤ ਜੀਓ, ਸਾਰੀ ਸੰਗਤ ਨੂੰ ਬਾਬਾ ਜੀ ਨੇ 1:30 ਵਜੇ ਉਠਾਇਆ ਅਤੇ ਇਸ਼ਨਾਨ ਪਾਣੀ ਤੋਂ ਬਾਅਦ ਸੱਚਖੰਡ ਪਹੁੰਚ ਗਏ। 3 ਵਜੇ ਅੰਗੀਠਾ ਸਾਹਿਬ ਦੇ ਦਰਵਾਜ਼ੇ ਖੁੱਲ੍ਹ ਗਏ ਅਤੇ ਪ੍ਰਕਾਸ਼ ਹੋਣ ਉਪਰੰਤ 6 ਵਜੇ ਤੱਕ ਬਾਬਾ ਜੀ ਨੇ ਅਤੇ ਸਾਰੀ ਸੰਗਤ ਨੇ ਕੀਰਤਨ ਸਰਵਣ ਕੀਤਾ। ਸਾਧ ਸੰਗਤ ਜੀਓ, ਅੱਜ ਦਿਨ ਵਿੱਚ ਲੰਗਰ ਸਾਹਿਬ, ਨਗੀਨਾ ਘਾਟ, ਬੰਦਾ ਘਾਟ ਆਦਿਕ ਨੇੜੇ ਨੇੜੇ ਦੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਸਾਧ ਸੰਗਤ ਜੀਓ, ਸ਼ਾਮ ਨੂੰ ਬਾਬਾ ਜੀ ਕੁਝ ਸੇਵਾਦਾਰਾਂ ਨੂੰ ਨਾਲ ਲੈ ਕੇ ਜੂਨੇ ਮੋਢੇ ਚਲੇ ਗਏ। ਕੋਈ 750 ਤੀਲੇ ਵਾਲੇ ਝਾੜੂ, 4-4 ਫੁੱਟੇ ਡੰਡਿਆਂ ਵਾਲੇ ਕੋਈ 200 ਕੁ ਝਾੜੂ, 20-25 ਰੰਬੇ, 8-10 ਕਹੀਆਂ ਅਤੇ 20 ਕੁ ਤਸਲੇ ਮੁੱਲ ਲੈ ਕੇ ਟੈਂਪੂ ਵਿੱਚ ਰਖਾ ਲਏ। ਇਹ ਸਭ ਲੰਗਰ ਸਾਹਿਬ ਲਿਆ ਕੇ ਆਪਣੀ ਖੁੱਲ੍ਹੀ ਗੱਡੀ ਵਿੱਚ ਰੱਖ ਦਿੱਤੇ। ਸਾਧ ਸੰਗਤ ਜੀਓ, ਅੱਜ ਰਾਤੀਂ ਸਾਰੀ ਸੰਗਤ ਨੂੰ ਬਾਬਾ ਜੀ ਨੇ 12:30 ਵਜੇ ਉਠਾ ਦਿੱਤਾ। ਸਾਰੀ ਸੰਗਤ ਗੋਦਾਵਰੀ ਵਿੱਚ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਫਿਰ ਨਿਤਨੇਮ ਦਰਬਾਰ ਵਿੱਚ ਕਰਕੇ ਚਾਹ ਪਾਣੀ ਵੀ 2:30 ਕੁ ਵਜੇ ਸਾਰੇ ਟਰੱਕਾਂ ਕੋਲ ਪਹੁੰਚ ਗਏ। ਭਾਈਆਂ ਨੂੰ ਡੰਡੇ ਵਾਲੇ ਝਾੜੂ, ਬੀਬੀਆਂ ਨੂੰ ਤੀਲੇ ਵਾਲੇ ਝਾੜੂ, ਕੁਝ ਵੀਰਾਂ ਨੂੰ ਕਹੀਆਂ ਤੇ ਕੁਝ ਨੂੰ ਤਸਲੇ ਤੇ ਰੰਬੇ ਵੰਡ ਦਿੱਤੇ। ਸਾਰੀ ਸੰਗਤ ਨੂੰ ਸੱਤ ਹਿੱਸਿਆਂ ਵਿੱਚ ਵੰਡਿਆ ਗਿਆ। 20 ਕੁ ਸੇਵਾਦਾਰਾਂ ਨੂੰ ਗੋਦਾਵਰੀ ਤੋਂ ਸੱਚਖੰਡ ਵਾਲੀ ਰੋਡ ਅਤੇ ਨਗੀਨਾ ਘਾਟ ਦਾ ਇਲਾਕਾ ਦੇ ਦਿੱਤਾ। ਕੁਝ 30 ਕੁ ਸੇਵਾਦਾਰਾਂ ਨੂੰ ਗੇਟ ਨੰਬਰ 2 ਤੋਂ ਮਹਾਰਾਜਾ ਰਣਜੀਤ ਸਿੰਘ ਵਾਲੀ ਸਰਾਂ ਤੋਂ ਆਲੇ ਦੁਆਲੇ ਵਾਲੇ ਸੜਕਾਂ ਦੇ ਦਿੱਤੀਆਂ ਗਈਆਂ।
ਅਤੇ 20 ਕੁ ਸੇਵਾਦਾਰਾਂ ਨੂੰ ਸੱਚਖੰਡ ਚੌਂਕ ਤੋਂ ਜੂਨਾ ਮੋਢਾ ਅਤੇ ਗੁਰਦੁਆਰਾ ਸੰਗਤਸਰ ਵਾਲੀ ਸੜਕ ਅਤੇ 40 ਕੁ ਸੇਵਾਦਾਰਾਂ ਨੂੰ ਸਟੇਸ਼ਨ ਤੋਂ ਸੱਚਖੰਡ ਚੌਂਕ ਵਾਲਾ ਇਲਾਕਾ ਦੇ ਦਿੱਤਾ ਗਿਆ। ਸਾਧ ਸੰਗਤ ਜੀਓ, 50 ਕੁ ਸੇਵਾਦਾਰਾਂ ਨੂੰ ਰੇਲਵੇ ਸਟੇਸ਼ਨ ਤੋਂ ਬਾਫਨਾ ਅਤੇ ਬਾਫਨਾ ਤੋਂ ਸੱਚਖੰਡ ਵਾਲੀ ਸ਼ਹੀਦ ਭਗਤ ਸਿੰਘ ਰੋਡ ਦੇ ਦਿੱਤੀ। 15 ਕੁ ਸੇਵਾਦਾਰਾਂ ਨੂੰ ਮਹਾਂਵੀਰ ਚੌਂਕ ਤੋਂ ਬਾਉਲੀ ਸਾਹਿਬ ਦਾ ਇਲਾਕਾ ਦੇ ਦਿੱਤਾ। ਬਾਕੀ ਦੀਆਂ ਸੰਗਤਾਂ ਨੂੰ ਟੋਕਰੀਆਂ ਵਿੱਚ ਕੂੜਾ ਪਾ ਕੇ ਕੂੜਾਦਾਨਾਂ ਵਿੱਚ ਸੁੱਟਣਾ ਤੈਅ ਕੀਤਾ ਗਿਆ। ਸਾਧ ਸੰਗਤ ਜੀਓ, ਹਰ ਜਥੇ ਵਿੱਚ ਪਹਿਲਾਂ ਪਾਣੀ ਦਾ ਛਿੜਕਾਅ, ਫਿਰ ਸਫਾਈ ਅਤੇ ਬਾਅਦ ਵਿੱਚ ਕਚਰਾ ਚੁੱਕਣਾ, ਸਾਰਾ ਕੰਮ ਤਰਤੀਬਵਾਰ ਸੈੱਟ ਕਰ ਦਿੱਤਾ ਗਿਆ। ਸਾਧ ਸੰਗਤ ਜੀ, ਜਦੋਂ ਇੰਨੀ ਸੰਗਤ ਰੀਝ ਨਾਲ ਸੇਵਾ ਕਰਦੀ ਸੀ ਤਾਂ ਉੱਥੋਂ ਦੇ ਵਸਨੀਕ ਖਲੋ ਖਲੋ ਕੇ ਵੇਖਦੇ ਸਨ ਕਿ ਇਹ ਫਰਿਸ਼ਤੇ ਕਿੱਥੋਂ ਉਤਰ ਆਏ ਨੇ। ਨਜ਼ਾਰਾ ਵੇਖਣ ਵਾਲਾ ਸੀ। ਸੜਕਾਂ ਤੋਂ ਮਿੱਟੀ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ। ਹੁਣ ਤਕਰੀਬਨ 6:30 ਕੁ ਵਜੇ ਸਾਰੇ ਦੇ ਸਾਰੇ ਲੰਗਰ ਸਾਹਿਬ ਵੱਲ ਰਵਾਨਾ ਹੋ ਗਏ। ਸਭ ਦੇ ਹੱਥਾਂ ਵਿੱਚ ਝਾੜੂ, ਕਹੀਆਂ, ਰੰਬੇ ਅਤੇ ਟੋਕਰੇ ਵਗੈਰਾ ਲੈ ਕੇ ਲੰਗਰ ਸਾਹਿਬ ਵੱਲ ਵਾਪਸ ਆ ਰਹੇ ਸਨ। ਬਾਬਾ ਜੀ ਸੱਚਖੰਡ ਦੇ ਚੌਂਕ ਵਿੱਚ ਖੜ੍ਹੇ ਸਨ। ਸਭ ਪਾਸੇ ਦੀ ਨਿਗਰਾਨੀ ਵਾਸਤੇ ਬਾਬਾ ਜੀ ਆਪ ਸੱਚਖੰਡ ਚੌਂਕ ਵਿੱਚ ਖੜ੍ਹੇ ਹੋਏ ਸਨ। ਹੁਣ ਜਦ ਤਕਰੀਬਨ ਸਾਰੇ ਸੱਚਖੰਡ ਚੌਂਕ ਆ ਗਏ ਤਾਂ ਬਾਬਾ ਜੀ ਸੰਗਤਾਂ ਸਮੇਤ ਲੰਗਰ ਸਾਹਿਬ ਵੱਲ ਤੁਰ ਪਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਨਗਰ ਕੀਰਤਨ ਦੇ ਰੂਪ ਵਿੱਚ ਇਹ ਸਰਬੱਤ ਸੰਗਤਾਂ ਬਾਬਾ ਜੀ ਸਮੇਤ ਗੁਰਦੁਆਰਾ ਲੰਗਰ ਸਾਹਿਬ ਵੱਲ ਤੁਰ ਪਏ। ਇਹ ਨਜ਼ਾਰਾ ਵੀ ਅਲੌਕਿਕ ਸੀ। ਸਾਧ ਸੰਗਤ ਜੀਓ, ਹੁਣ ਜਦੋਂ ਇਹ ਸਾਰੇ ਜਥੇ ਬਾਬਾ ਜੀ ਦੇ ਨਾਲ ਲੰਗਰ ਸਾਹਿਬ ਪਹੁੰਚੇ, ਉੱਥੇ ਪਹੁੰਚ ਕੇ ਕੀ ਵੇਖਦੇ ਹਨ ਕਿ ਮਹਾਂਪੁਰਖ ਸੰਤ ਬਾਬਾ ਆਤਮਾ ਸਿੰਘ ਜੀ ਆਪਣੇ ਮੁਖੀ ਸੇਵਾਦਾਰਾਂ ਨੂੰ ਨਾਲ ਲੈ ਕੇ ਲੰਗਰ ਸਾਹਿਬ ਦੇ ਗੇਟ ਤੇ ਹੱਥ ਬੰਨ੍ਹ ਖੜ੍ਹੇ ਹਨ। ਜਦੋਂ ਬਾਬਾ ਜੀ ਨਜ਼ਦੀਕ ਪਹੁੰਚੇ ਤਾਂ ਸੰਤ ਬਾਬਾ ਆਤਮਾ ਸਿੰਘ ਜੀ ਨੇ ਝੁਕ ਕੇ ਮੱਥਾ ਟੇਕਣਾ ਚਾਹਿਆ।
ਪਰ ਮਹਾਂਪੁਰਖ ਸੰਤ ਬਾਬਾ ਸੰਤੋਖ ਸਿੰਘ ਜੀ ਨੇ ਪਹਿਲਾਂ ਹੀ ਝੁਕ ਕੇ ਸੰਤਾਂ ਦੇ ਹੱਥ ਫੜ ਲਏ ਅਤੇ ਗਲ ਪੱਕੜੀ ਪਾ ਕੇ ਦੋਵੇਂ ਖੜ੍ਹੇ ਹੋ ਗਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨੇ ਦੋਹੀਂ ਪਾਸੀਂ ਗੂੰਜਾਂ ਪਾ ਦਿੱਤੀਆਂ। ਇੱਕ ਪਾਸੇ ਸੰਤ ਬਾਬਾ ਆਤਮਾ ਸਿੰਘ ਜੀ ਅਤੇ ਉਹਨਾਂ ਦੇ ਸੇਵਕਾਂ ਨੇ ਅਤੇ ਦੂਜੇ ਪਾਸੇ ਸੰਤ ਬਾਬਾ ਸੰਤੋਖ ਸਿੰਘ ਜੀ ਅਤੇ ਉਹਨਾਂ ਦੀਆਂ ਸੰਗਤਾਂ ਨੇ ਜੈਕਾਰਿਆਂ ਦੀਆਂ ਗੂੰਜਾਂ ਪਾ ਦਿੱਤੀਆਂ। ਸਾਧ ਸੰਗਤ ਜੀਓ, ਕੁਝ ਹੀ ਪਲਾਂ ਬਾਅਦ ਦੋਵੇਂ ਸੰਤ ਆਹਮੋ ਸਾਹਮਣੇ ਸਨਮੁਖ ਖੜ੍ਹੇ ਹੋ ਗਏ। ਸੰਤ ਬਾਬਾ ਆਤਮਾ ਸਿੰਘ ਜੀ ਨੇ ਬੇਨਤੀ ਕੀਤੀ, ਮਹਾਂਪੁਰਖੋ, ਅੱਜ ਮੰਗ ਲਓ, ਜੋ ਚਾਹੋਗੇ ਉਹੀ ਮਿਲ ਜਾਵੇਗਾ। ਸੰਤ ਬਾਬਾ ਸੰਤੋਖ ਸਿੰਘ ਜੀ ਮਹਾਂਪੁਰਖ ਮੁਸਕਰਾ ਪਏ। ਸੰਤ ਬਾਬਾ ਆਤਮਾ ਸਿੰਘ ਜੀ ਨੇ ਉਹ ਸ਼ਬਦ ਫਿਰ ਦੁਹਰਾਏ ਕਿ ਅੱਜ ਆਪ ਜੀ ਨੂੰ ਦੇਣ ਦਾ ਦਰਗਾਹੀ ਹੁਕਮ ਹੈ। ਪਰ ਬਾਬਾ ਜੀ ਫਿਰ ਵੀ ਕੁਝ ਨਾ ਬੋਲੇ। ਹੁਣ ਤੀਸਰੀ ਵਾਰ ਸੰਤਾਂ ਨੇ ਫਿਰ ਬੇਨਤੀ ਕੀਤੀ, ਮਹਾਂਪੁਰਖੋ, ਅੱਜ ਮੌਕਾ ਹੈ, ਮੰਗ ਲਓ। ਸਤਿਗੁਰੂ ਆਪ ਦੀ ਸੇਵਾ ਉੱਪਰ ਤੁੱਠੇ ਹਨ। ਸਾਧ ਸੰਗਤ ਜੀਓ, ਹੁਣ ਜੋਤੀ ਸਰੂਪ ਵਾਲੇ ਸੰਤਾਂ ਨੇ ਕਿਹਾ ਕਿ ਮਹਾਂਪੁਰਖੋ, ਜੇ ਦੇਣਾ ਹੀ ਹੈ ਤਾਂ ਸਾਨੂੰ ਆਪਣਾ ਮਨ ਦੇ ਦਿਓ। ਸੰਤ ਬਾਬਾ ਆਤਮਾ ਸਿੰਘ ਜੀ ਚੁੱਪ ਹੋ ਗਏ ਅਤੇ ਸੋਚੀਂ ਪੈ ਗਏ। ਦੋ ਕੁ ਮਿੰਟਾਂ ਬਾਅਦ ਸੰਤ ਬਾਬਾ ਆਤਮਾ ਸਿੰਘ ਜੀ ਨੇ ਕਿਹਾ, ਸੰਤ ਜੀ, ਕੁਝ ਹੋਰ ਮੰਗ ਲਓ। ਤਾਂ ਫਿਰ ਜੋਤੀ ਸਰੂਪ ਵਾਲੇ ਸੰਤਾਂ ਨੇ ਕਿਹਾ ਕਿ ਹੋਰ ਤਾਂ ਸਾਡੇ ਕੋਲ ਸਭ ਕੁਝ ਹੈ, ਆਪ ਜੀ ਆਪਣਾ ਮਨ ਦੇ ਦਿਓ। ਇਹ ਸੁਣ ਸੰਤ ਬਾਬਾ ਆਤਮਾ ਸਿੰਘ ਜੀ ਨੇ ਕਿਹਾ, ਮਹਾਂਪੁਰਖੋ, ਇਹ ਅਸੀਂ ਨਹੀਂ ਦੇ ਸਕਦੇ। ਸੰਤ ਬਾਬਾ ਸੰਤੋਖ ਸਿੰਘ ਜੀ ਨੇ ਪੁੱਛਿਆ, ਕਿਉਂ ਨਹੀਂ ਦੇ ਸਕਦੇ, ਕੀ ਮਜਬੂਰੀ ਏ? ਹੁਣ ਸੰਤ ਬਾਬਾ ਆਤਮਾ ਸਿੰਘ ਜੀ ਨੇ ਜਵਾਬ ਦਿੱਤਾ ਕਿ ਅਸੀਂ ਆਪਣਾ ਮਨ ਪਹਿਲਾਂ ਹੀ ਕਿਸੇ ਨੂੰ ਦੇ ਚੁੱਕੇ ਹਾਂ। ਸੰਤਾਂ ਦੀ ਰਮਜ ਸੰਤ ਹੀ ਸਮਝ ਸਕਦੇ ਨੇ। ਫਿਰ ਜੋਤੀ ਸਰੂਪ ਵਾਲੇ ਸੰਤਾਂ ਨੇ ਹੁਣ ਬੇਨਤੀ ਕੀਤੀ ਕਿ ਮਹਾਂਪੁਰਖੋ, ਫਿਰ ਸਾਡਾ ਮਨ ਵੀ ਉਹਨਾਂ ਨੂੰ ਹੀ ਦੇ ਦਿਓ, ਜਿਨ੍ਹਾਂ ਨੂੰ ਤੁਸੀਂ ਆਪਣਾ ਮਨ ਦਿੱਤਾ ਹੈ, ਸਾਡਾ ਮਨ ਵੀ ਉਹਨਾਂ ਨੂੰ ਹੀ ਦੇ ਦਿਓ।
ਇਹ ਸੁਣ ਦੋਨੋਂ ਸੰਤ ਮਹਾਂਪੁਰਖ ਮੁਸਕਰਾਏ ਅਤੇ ਗਲਵੱਕੜੀ ਪਾ ਲੰਗਰ ਵੱਲ ਸੰਗਤਾਂ ਸਮੇਤ ਆ ਕੇ ਲੰਗਰ ਪਾਣੀ ਛਕਿਆ। ਸਾਧ ਸੰਗਤ ਜੀ, ਕੁਝ ਦਿਨ ਹੋਰ ਮੇਲਾ ਕੀਤਾ, ਦਰਸ਼ਨ ਮੇਲਾ ਕੀਤਾ। ਸੱਚਖੰਡ ਦੇ ਜਥੇਦਾਰ ਸੰਤ ਬਾਬਾ ਜੋਗਿੰਦਰ ਸਿੰਘ ਜੀ ਨੂੰ ਵੀ ਇੱਕ ਸ਼ਾਮ ਜਾ ਕੇ ਬਾਬਾ ਜੀ ਮਿਲੇ ਅਤੇ ਗੁਰਮਤਿ ਵਿਚਾਰ ਵਟਾਂਦਰਾ ਕੀਤਾ। ਸਾਧ ਸੰਗਤ ਜੀਓ, ਹੁਣ 5-7 ਦਿਨ ਖੁੱਲ੍ਹੇ ਦਰਸ਼ਨ ਮੇਲੇ ਕਰਕੇ ਸੰਤ ਬਾਬਾ ਸੰਤੋਖ ਸਿੰਘ ਜੀ ਸੰਗਤਾਂ ਸਮੇਤ ਵਾਪਸ ਸਰਹੰਦ ਡੇਰਾ ਜੋਤੀ ਸਰੂਪ ਸਾਹਿਬ ਪਹੁੰਚ ਗਏ। ਸੰਗਤਾਂ ਬਾਬਾ ਜੀ ਕੋਲੋਂ ਛੁੱਟੀ ਲੈ ਪ੍ਰਸ਼ਾਦ ਲਿਆ। ਸੰਗਤਾਂ ਨੇ ਬਾਬਾ ਜੀ ਪਾਸੋਂ ਛੁੱਟੀ ਲੈ ਕੇ ਪ੍ਰਸ਼ਾਦ ਲਿਆ ਅਤੇ ਘਰੋ ਘਰੀ ਚਲੀਆਂ ਗਈਆਂ। ਸਾਧ ਸੰਗਤ ਜੀ, 4 ਕੁ ਸਾਲ ਗੁਜ਼ਰ ਗਏ। ਪੰਜ ਕੁ ਸਿੰਘ ਹਜ਼ੂਰ ਸਾਹਿਬ ਤੋਂ ਡੇਰਾ ਜੋਤੀ ਸਰੂਪ ਸਾਹਿਬ ਆਏ ਅਤੇ ਆ ਕੇ ਬਾਬਾ ਜੀ ਨੂੰ ਮਿਲੇ। ਸੂਟਕੇਸ ਖੋਲ੍ਹ ਬਾਬਾ ਜੀ ਅੱਗੇ ਰੱਖ ਦਿੱਤਾ, ਜਿਸ ਵਿੱਚ ਸੰਤਾਂ ਵਾਸਤੇ ਬਸਤਰ ਅਤੇ ਸ਼ਸਤਰ ਸਨ। ਫਿਰ ਉਹਨਾਂ ਸਿੰਘਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸੰਤ ਬਾਬਾ ਆਤਮਾ ਸਿੰਘ ਜੀ ਨੇ ਆਪ ਜੀ ਦੇ ਪਹਿਨਣ ਵਾਸਤੇ ਬਸਤਰ ਭੇਜੇ ਹਨ। ਆਪ ਜੀ ਦਾ ਚੋਲਾ, ਦਸਤਾਰ, ਕਛਹਿਰਾ, ਪਰਨਾ ਅਤੇ ਸ੍ਰੀ ਸਾਹਿਬ ਦੇ ਨਾਲ ਹੀ ਸੰਤਾਂ ਵੱਲੋਂ ਇਹ ਵੀ ਬੇਨਤੀ ਕਰ ਦਿੱਤੀ ਕਿ ਆਪ ਜੀ ਹਜ਼ੂਰ ਸਾਹਿਬ ਆ ਕੇ ਲੰਗਰ ਸਾਹਿਬ ਦੀ ਸੇਵਾ ਸੰਭਾਲੋ। ਸਾਡਾ ਸਮਾਂ ਹੁਣ ਨੇੜੇ ਹੈ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਨੇ ਸਾਰੇ ਬਸਤਰ ਸ਼ਸਤਰ ਸਿਰ ਤੇ ਰੱਖ ਕੇ ਨਮਸਕਾਰ ਕੀਤੀ ਅਤੇ ਕਿਹਾ ਕਿ ਮਹਾਂਪੁਰਖਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਿਓ ਕਿ ਸਾਨੂੰ ਇੱਥੋਂ ਦੀ ਸੇਵਾ ਮਿਲੀ ਹੋਈ ਹੈ। ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਰਹਿ ਕੇ ਅਸੀਂ ਇੱਥੋਂ ਦੀ ਸੇਵਾ ਹੀ ਕਰਨਾ ਚਾਹੁੰਦੇ ਹਾਂ। ਅਸੀਂ ਇਸ ਸੇਵਾ ਨੂੰ ਛੱਡ ਕੇ ਨਹੀਂ ਆ ਸਕਦੇ। ਆਪ ਜੀ ਉੱਥੋਂ ਦੀ ਮਹਾਨ ਸੇਵਾ ਕਿਸੇ ਹੋਰ ਗੁਰਮੁਖ ਨੂੰ ਸੰਭਾਲਣੀ ਕਰੋ। ਇਹ ਕਹਿ ਕੇ ਬਾਬਾ ਜੀ ਨੇ ਆਏ ਹੋਏ ਪੰਜਾਂ ਸਿੰਘਾਂ ਨੂੰ ਸੌਗਾਤਾਂ ਭੇਟਾ ਕਰਕੇ ਅਗਲੇ ਦਿਨ ਵਿਦਾ ਕੀਤਾ ਅਤੇ ਭੇਟੇ ਹੋਏ ਵਸਤਰ ਨਿਸ਼ਾਨੀ ਵਜੋਂ ਰੱਖ ਲਏ।
ਗੁਰਬਾਣੀ ਦੇ ਇੱਕ ਹੋਰ ਫਰਮਾਨ ਦਾ ਜ਼ਿਕਰ ਇਸ ਕਿਤਾਬ ਵਿੱਚ ਕੀਤਾ ਗਿਆ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਸਾਧ ਸੰਗਤ ਜੀਓ, ਤਿੰਨਾਂ ਦਿਨਾਂ ਬਾਅਦ ਜਦੋਂ ਇਹ ਪੰਜੇ ਸਿੰਘ ਵਾਪਸ ਹਜ਼ੂਰ ਸਾਹਿਬ ਪਹੁੰਚੇ, ਤਾਂ ਸੰਤ ਬਾਬਾ ਆਤਮਾ ਸਿੰਘ ਜੀ ਕਾਰ ਸੇਵਾ ਵਾਲੇ ਬਾਬਾ ਸ਼ੀਸ਼ਾ ਸਿੰਘ ਜੀ ਨੂੰ ਸੇਵਾ ਸੌਂਪ ਕੇ ਗੁਰਦੇਵ ਪਿਤਾ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਸਾਧ ਸੰਗਤ ਜੀਓ, ਬਾਬਾ ਜੀ ਦੇ ਜੀਵਨ ਉੱਪਰ ਆਧਾਰਿਤ ਇਸ ਘਟਨਾ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਅਗਲੀ ਵਾਰ ਇੱਕ ਹੋਰ ਬਾਬਾ ਜੀ ਦੇ ਜੀਵਨ ਦੀ ਅਨਮੋਲ ਝਲਕੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਖਿਮਾ ਬਖਸ਼ਦੇ ਹੋਏ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।